ਪਾਤੜਾਂ ਪੁਲਿਸ ਵੱਲੋਂ ਇੱਕ ਅਗਸਤ ਤੋਂ ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਵਿਦਿਆਰਥੀਆਂ ਨੂੰ ਦੋ ਪਹੀਆ ਵਾਹਨ ਚਲਾਉਣ ਤੇ ਲਾਈ ਪਾਬੰਦੀ ਤੋਂ ਬਾਅਦ ਬੱਚਿਆਂ ਨੂੰ ਇਸ ਕਾਨੂੰਨ ਸੰਬੰਧੀ ਜਾਗਰੂਕ ਕਰਨ ਲਈ ਪਾਤੜਾਂ ਪੁਲਿਸ ਨੇ ਟ੍ਰੈਫਿਕ ਪੁਲਿਸ ਦੀ ਮਦਦ ਨਾਲ ਸਪਾਰਕਲਿੰਗ ਕਿਡਸ ਸਕੂਲ ਪਾਤੜਾਂ ਵਿੱਚ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਪਹੁੰਚੇ ਥਾਣਾ ਪਾਤੜਾਂ ਮੁਖੀ ਯਸਪਾਲ ਸ਼ਰਮਾ ਨੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀਆਂ ਨੂੰ ਇੱਕ ਅਗਸਤ ਤੋਂ ਦੋ ਪਹੀਆ ਵਾਹਨ ਨਾ ਚਲਾਉਣ ਦੀ ਅਪੀਲ ਕਰਦਿਆਂ ਵਿਦਿਆਰਥੀਆਂ ਨੂੰ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਬੱਚਿਆਂ ਦੀ ਸੁਰੱਖਿਆ ਦੇ ਮੱਦੇਨਜ਼ਰ ਫੈਸਲਾ ਕੀਤਾ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਬੱਚੇ ਹੁਣ ਦੋ ਪਹੀਆ ਵਾਹਨ ਨਹੀਂ ਚਲਾਉਣਗੇ। ਅਗਰ ਇੱਕ ਅਗਸਤ ਤੋਂ ਅਠਾਰਾਂ ਸਾਲ ਤੋਂ ਘੱਟ ਉਮਰ ਵਾਲਾ ਕੋਈ ਵੀ ਬੱਚਾ ਦੋ ਪਹੀਆ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਇਸ ਮਾਮਲੇ ਵਿੱਚ ਵਹੀਕਲ ਦੇ ਮਾਲਕ ਜਾਂ ਮਾਪਿਆਂ ਤੇ ਕਾਰਵਾਈ ਹੋਵੇਗੀ, ਜਿਸ ਵਿੱਚ ਪੰਜੀ ਹਜ਼ਾਰ ਰੁਪਏ ਤੱਕ ਜੁਰਮਾਨੇ ਦੇ ਨਾਲ-ਨਾਲ ਤਿੰਨ ਸਾਲ ਦੀ ਕੈਦ ਵੀ ਹੋ ਸਕਦੀ ਹੈ। ਸਕੂਲ ਪ੍ਰਿੰਸੀਪਲ ਹਰਮਨਦੀਪ ਕੌਰ ਨੇ ਪੰਜਾਬ ਸਰਕਾਰ ਦੇ ਫੈਸਲੇ ਦੀ ਸਰਾਹਨਾ ਕਰਦਿਆਂ ਆਉਣ ਵਾਲੇ ਸਮੇਂ 'ਚ ਨਾਬਾਲਿਗ ਵਿਦਿਆਰਥੀਆਂ ਨੂੰ ਦੋ ਪਹੀਆ ਵਾਹਨ ਨਾ ਚਲਾਉਣ ਸੰਬੰਧੀ ਪ੍ਰੇਰਿਤ ਕਰਨਗੇ। ਪਾਤੜਾਂ ਤੋਂ ਸਤਪਾਲ ਗਰਗ।
Most welcome. ਬਹੁਤ ਜ਼ਿਆਦਾ ਤੇ ਬਾਕੀ ਮੋਸਟ welcome. ਤੁਸੀਂ ਆਓ, ਤੁਸੀਂ ਆਓ। ਮੈਂ ਦੱਸ ਗੁਰਪ੍ਰੀਤ ma'am.
Good morning, everyone. Well, sir, welcome. So, clap for them. Girls.
Top ਦੀ ਫੋਟੋ ਬਣੀ ਪਈ ਜੀ ਨਿਊਜ਼ ਵਾਸਤੇ।
So we are sitting, only then we can learn. So listen whatever the directions, instructions are given to us. How you have to drive, how you not have to, when, where it's necessary. At what age it should be started, what rules should be followed, each and everything they are going to guide us. The rules that we don't know.
ਸਾਰੇ ਬੱਚਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੀ।
ਠੀਕ ਹੋ? ਕਿਹੜੀ ਕਿਹੜੀ ਕਲਾਸ ਦੇ ਸਟੂਡੈਂਟ ਨੇ ਸਾਰੇ? ਅੰਡਰ ਏਜ ਅਠਾਰਾਂ। ਪਤਾ ਤੁਹਾਨੂੰ ਸਾਰਿਆਂ ਨੂੰ ਕੀ ਹੈ ਬੇਟੇ? ਹੁਣ ਰੂਲ ਪਾਸ ਹੋ ਗਿਆ ਇੱਕ ਨਵਾਂ ਕਿ ਜਿਹੜਾ ਬੱਚਾ ਅਠਾਰਾਂ ਸਾਲ ਤੋਂ ਘੱਟ ਕੋਈ ਵਹੀਕਲ ਚਲਾਉਂਦਾ ਮਿਲ ਗਿਆ, ਉਹ ਬੱਚਿਆਂ ਦੇ ਮਾਪਿਆਂ ਨੂੰ ਫਾਈਨ ਲੱਗੇਗਾ ਉਹਦਾ, ਜਿਹਦੇ ਨਾਂ ਤੇ ਵਹੀਕਲ ਹੋਏਗਾ, ਮੋਟਰਸਾਈਕਲ, ਸਕੂਟਰ, ਕਾਰ ਜੋ ਵੀ ਹੈ, ਉਹਦੇ ਮਾਪਿਆਂ ਨੂੰ ਤਿੰਨ ਸਾਲ ਦੀ ਸਜ਼ਾ ਉਹਦੇ ਚ, ਪਲੱਸ ਪੱਚੀ ਹਜ਼ਾਰ ਰੁਪਇਆ ਜੁਰਮਾਨਾ। ਇਹ ਗਵਰਨਮੈਂਟ ਨੇ ਰੂਲ ਪਾਸ ਕੀਤਾ ਹੈ। ਅਗਰ ਮਾਪਿਆਂ ਦਾ ਨਹੀਂ ਹੈ, ਕਿਸੇ ਦਾ ਮੰਗ ਕੇ ਲੈ ਗਿਆ ਗੁਆਂਢੀ ਦਾ, ਤਾਂ ਜਿਹਦੇ ਨਾਂ ਤੇ ਵਹੀਕਲ ਹੈ ਉਹਨੂੰ ਤਿੰਨ ਸਾਲ ਦੀ ਸਜ਼ਾ ਪਲੱਸ ਪੱਚੀ ਹਜ਼ਾਰ ਰੁਪਏ ਜੁਰਮਾਨਾ। ਇਹ ਹੁਣ ਤੁਸੀਂ ਦੇਖਣਾ ਵੀ ਅਸੀਂ ਬਿਨਾਂ ਲਾਇਸੈਂਸ ਹੋਲਡਰ, ਜਿਹਦੇ ਕੋਲ ਲਾਇਸੈਂਸ ਨਹੀਂ ਹੈ, ਡਰਾਈਵਿੰਗ ਲਾਇਸੈਂਸ ਨਹੀਂ ਹੈ, ਵੀ ਵਹੀਕਲ ਚਲਾਉਣਾ ਜਾਂ ਨਹੀਂ ਚਲਾਉਣਾ, ਇਹ ਹੁਣ ਤੁਸੀਂ ਸੋਚਣਾ ਵੀ ਆਪਾਂ ਚਲਾਉਣਾ ਹੈ। ਜੇ ਕੋਈ ਮਿਸ ਹੈਪਨਿੰਗ ਹੋ ਗਈ ਤਾਂ, ਜੇ ਫੜਿਆ ਗਿਆ ਤਾਂ। ਕੀ ਆਪਾਂ ਚਾਹਨੇ ਇਹ ਕੰਮ ਹੋਵੇ? ਵਿੱਚ ਗੁੱਸਾ ਲੱਗ ਰਿਹਾ ਜਿਹੜੇ ਅਠਾਰਾਂ ਸਾਲ ਦੇ ਨੇੜੇ ਪਹੁੰਚੇ ਉਹਨਾਂ ਨੂੰ ਹੈ। ਨਹੀਂ ਕੰਮ ਕਰਨਾ ਆਪਾਂ ਇਹ। ਆਪਾਂ ਨੂੰ ਗਵਰਨਮੈਂਟ ਦੇ ਰੂਲ ਫੋਲੋ ਕਰਨੇ ਪੈਣੇ ਆ। ਕਰਨੇ ਚਾਹੀਦੇ ਕਿ ਨਹੀਂ ਕਰਨੇ ਚਾਹੀਦੇ? ਤੁਹਾਡੇ ਫਾਇਦੇ ਲਈ ਹੈ ਇਹ, ਸਾਰਿਆਂ ਦੇ ਫਾਇਦੇ ਲਈ ਹੈ, ਤੁਹਾਡੇ ਮਾਪਿਆਂ ਦੇ ਫਾਇਦੇ ਲਈ ਹੈ। ਮਾਪੇ ਆਪਾਂ ਨੂੰ ਭੇਜਦੇ ਆ ਸਕੂਲ ਵਿੱਚ ਪੜ੍ਹਨ ਵਾਸਤੇ। ਆਪਾਂ ਚਾਰ ਚਾਰ ਬੱਚੇ ਬਿਠਾ ਕੇ ਸਕੂਟਰਾਂ ਤੇ ਹੁੱਲੜਬਾਜ਼ੀ ਕਰਦੇ ਆ, ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰਦੇ ਆ। ਆਮ ਆ, ਤੁਹਾਨੂੰ ਪਤਾ ਹੀ ਹੋਣਾ, ਬੱਚੇ ਕਰਦੇ ਨਾ। ਮੋਟਰਸਾਈਕਲ ਬੜੇ ਚਾਅ ਨਾਲ ਲੈ ਕੇ ਦਿੰਦੇ ਮਾ- ਮਾਪੇ ਡੇਢ ਲੱਖ ਰੁਪਏ ਦਾ, ਤਾਂ ਭਜਾ ਕੇ ਫਿਰ ਪਟਾਕੇ ਮਾਰ ਕੇ ਜਾਂਦੇ ਆ, ਸ਼ੋਅ ਕਰਦੇ ਆ ਲੋਕਾਂ ਨੂੰ ਵੀ ਸਾਡੇ ਕੋਲ ਮੋਟਰਸਾਈਕਲ ਹੈ। ਇਦਾਂ ਨਹੀਂ ਕਰਨਾ ਆਪਾਂ, ਠੀਕ ਹੈ? ਐਗਰੀ ਹੋ? ਚਲਾਉਂਗੇ ਤਾਂ ਨਹੀਂ ਹੁਣ ਅੰਡਰ ਜਿਹੜੇ ਅਠਾਰਾਂ ਸਾਲ ਤੋਂ ਘੱਟ ਬੱਚੇ ਨੇ? ਆਪਾਂ ਇਹ ਕੰਮ ਨਹੀਂ ਕਰਨਾ ਹੈ। ਆਪਾਂ ਗਵਰਨਮੈਂਟ ਦੇ ਰੂਲ ਫੋਲੋ ਕਰਨੇ ਆ। ਤੁਹਾਨੂੰ ਇਹੀ ਦੱਸਣ ਦਾ ਅੱਜ ਮਤਲਬ ਇਹੀ ਆ, ਤੁਹਾਡੇ ਸਟਾਫ ਨੂੰ ਵੀ ਅਸੀਂ ਬੇਨਤੀ ਕਰਾਂਗੇ, ਪ੍ਰਿੰਸੀਪਲ ਸਾਹਿਬ ਨੂੰ ਵੀ, ਤੁਹਾਨੂੰ ਕਲਾਸਾਂ ਦੇ ਵਿੱਚ ਵੀ ਇਹ ਦੱਸਿਆ ਜਾਵੇ ਰੂਲ ਬਾਰੇ। ਟੀਵੀ ਲਾ ਕੇ ਦੇਖੋ, ਉਹਦੇ ਵਿੱਚ ਐਡ ਚੱਲਦੀ ਹੈ, ਸੋਸ਼ਲ ਮੀਡੀਆ ਤੇ ਮੋਬਾਈਲ ਤੁਹਾਡੇ ਕੋਲ ਸਭ ਕੋਲ ਹੈ। ਪੜਿਆ ਸਾਰਿਆਂ ਨੇ ਵੀ ਆਪਾਂ ਕੋਈ ਵੀ ਵਹੀਕਲ ਅੰਡਰ ਅਠਾਰਾਂ ਜਿਹੜਾ ਬੱਚਾ ਹੈ, ਉਹ ਨਹੀਂ ਚਲਾਊਗਾ। ਜੇ ਚਲਾਉਂਦਾ ਮਿਲ ਗਿਆ ਤਾਂ ਉਹਨਾਂ ਦੇ ਮਾਪਿਆਂ ਨੂੰ ਜਾਂ ਜਿਹਦੇ ਨਾਂ ਤੇ ਵਹੀਕਲ ਹੈ ਉਹਦੇ ਨਾਂ ਤੇ ਪਰਚਾ ਦਰਜ ਹੋਏਗਾ, ਉਹਨੂੰ ਤਿੰਨ ਸਾਲ ਦੀ ਸਜ਼ਾ ਪਲੱਸ ਪੱਚੀ ਹਜ਼ਾਰ ਰੁਪਏ ਜੁਰਮਾਨਾ। ਇਹ ਕੋਰਟ ਨੇ ਆਰਡਰ ਕੀਤੇ ਆ। ਇਹ ਆਪਾਂ ਨਹੀਂ ਕਰਨਾ, ਠੀਕ ਹੈ ਜੀ? ਬਾਕੀ ਜਿਹੜੇ ਮੋਟਰਸਾਈਕਲਾਂ ਤੇ ਪਟਾਕੇ ਮਾਰਦੇ ਆ, ਬੁਲਟ ਮੋਟਰਸਾਈਕਲ ਤੇ ਮਾਰਦੇ, ਉਹ ਥੋੜੇ ਜਿਹੇ ਸਮਝਾ ਦਿਓ ਉਹਨਾਂ ਨੂੰ। ਜੇ ਕੋਈ ਆਪਣੇ ਵਿੱਚ ਹੈਗੇ ਤਾਂ ਉਹ ਵੀ ਆਵਾਜ਼ ਆ ਜਾਣ। ਮਾਪੇ ਬੈਠੇ ਨੇ ਵਿੱਚ, ਤੁਹਾਡੀ ਡਿਊਟੀ ਇਹਨਾਂ ਨਾਲੋਂ ਤੋਂ ਵੱਧ ਕੇ ਹੈ। ਜੇ ਤੁਸੀਂ ਇਹਨਾਂ ਨੂੰ, ਬੱਚਿਆਂ ਨੂੰ ਅਪ- ਮੋਟਰਸਾਈਕਲ, ਸਕੂਟਰ ਦਿੰਦੇ ਆ, ਵਹੀਕਲ ਦਿੰਦੇ ਆ, ਤਾਂ ਉਨੇ ਹੀ ਜ਼ਿੰਮੇਵਾਰ ਆਪਾਂ ਆ ਜਿੰਨੇ ਬੱਚੇ ਆ। ਜਿਹੜੇ ਆ ਕਈ ਕੁਝ ਕਰਦੇ ਨੇ। ਅਸੀਂ ਜਦੋਂ ਨਾਕਾ ਲਾਣੇ, ਬੱਚੇ ਛੋਟੇ ਛੋਟੇ ਚਾਰ ਚਾਰ ਬੈਠੇ ਹੁੰਦੇ ਨੇ ਮੋਟਰਸਾਈਕਲਾਂ ਤੇ। ਮੋਟਰਸਾਈਕਲ ਬੁਲਟ ਕਿਹਦੇ ਕਿਹਦੇ ਕੋਲ ਹੈ ਇੱਥੇ?
ਹੱਥ ਖੜਾ ਕਰੋ ਬੇਟੇ, ਕਿਹੜੇ ਮੋਟਰਸਾਈਕਲ?
ਹੱਥ ਖੜੇ ਕਰੋ, ਬੁਲਟ ਕਿਹਦੇ ਕੋਲ ਹੈ?
ਬੁਲਟ ਵੀ ਜਿਹੜੇ ਦੂਜੇ ਮੋਟਰਸਾਈਕਲ ਦੇ ਹੁੰਦੇ ਨੇ।
ਜਿਹੜੇ ਮੋਟਰਸਾਈਕਲਾਂ ਦੇ ਆਂਦੇ, ਹੱਥ ਖੜੇ ਕਰੋ।
ਉਹ ਮੁੰਡਾ ਹੋ ਗਿਆ। ਤੂੰ ਪੁੱਤ ਦੱਸ, ਤੇਰਾ ਕੀ ਨਾਂ ਆ? ਇਹਦਾ ਛੱਡ ਦਿਓ ਜੀ। ਕਿੰਨੀ ਏਜ ਹੈ ਬੇਟੇ? ਚੌਦਾਂ। ਕਿਹੜੀ ਕਲਾਸ ਚ ਪੜ੍ਹਦਾ? ਟੈਂਥ ਚ। ਨਹੀਂ ਕਰਨਾ ਇਹ, ਅੱਜ ਲੈ ਜਾ, ਕੱਲ੍ਹ ਨੂੰ ਨਹੀਂ ਆਉਣਾ ਚਾਹੀਦਾ, ਠੀਕ ਹੈ? ਕੱਲ੍ਹ ਨੂੰ ਚੱਲਦੇ ਹੋਣੇ ਤੇ ਅੱਜ ਦਾ ਦਿਨ ਗਲਤੀ ਮਾਫ।
ਹੱਥ ਖੜਾ ਕਰੋ ਬੇਟਾ, ਕਿੰਨਾ ਦੇ ਕੋਲੇ ਮੋਟਰਸਾਈਕਲ, ਕਿਹੜੇ ਆਉਂਦੇ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਜਿਹਨਾਂ ਕੋਲ ਅੱਜ ਹੈਗੇ ਨੇ।
ਜਿੰਨਾ ਕੋਲ ਅੱਜ ਹੈਗਾ, ਹੱਥ ਖੜਾ ਕਰੋ, ਛੱਡ ਦਾਂਗੇ, ਕੋਈ ਚੱਕਰ ਨਹੀਂ। ਗਾਂਹ ਤੋਂ ਨਹੀਂ ਆਉਣਾ।
ਤੇਰੀ ਕਿੰਨੀ ਏਜ ਆ ਬੇਟਾ? ਖੜਾ ਹੋ ਆਪ ਸਭ ਤੋਂ ਅੱਗੇ ਫਰੰਟ ਰੋਅਰ
Thirty.
ਹੈ।
Thirty.
Thirteen.
Sir, I am not driving, my brother is driving. It's in twelve.
ਕਿੱਥੇ brother?
Plus two commerce ਹੈ I mean.
His name is
Plus two commerce, Nippon.
Nipun.
ਕੀ ਕਰਦੇ ਡੈਡੀ ਤੁਹਾਡੇ?
Where is Nipun sitting?
Auto K G.
ਕਿੱਥੇ?
Lakh
twelfth commerce, Nipun.
ਅੱਗੇ ਵਾਸਤੇ ਬੇਟਾ ਤੂੰ ਨਹੀਂ ਚਲਾਉਣਾ, ਠੀਕ ਹੈ?
Sir, ਮੈਨੂੰ ਆਉਂਦਾ ਨਹੀਂ, ਮੇਰੇ ਬ੍ਰਦਰ ਚਲਾਉਂਦਾ।
ਬ੍ਰਦਰ ਚਲਾਉਂਦਾ।
ਮੋਟਰਸਾਈਕਲ।
ਤੀਹ ਤਰੀਕ ਤੱਕ ਸਿਰਫ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਇੱਕ ਤਰੀਕ ਤੋਂ ਬਾਅਦ ਪਰਚਾ ਦਰਜ ਹੋਏਗਾ, ਜੁਰਮਾਨਾ ਹੋਏਗਾ, ਜਿਹਦੇ ਨਾਂ ਤੇ ਵਹੀਕਲ ਹੈ ਜਾਂ ਤੁਹਾਡੇ ਮਾਪਿਆਂ ਦਾ। ਇਹ ਹੁਣ ਮਾਪਿਆਂ ਦੀ ਵੀ ਡਿਊਟੀ ਬਣਦੀ ਹੈ ਕਿ ਆਪਾਂ ਕੋਰਟ ਦੇ ਹੁਕਮਾਂ ਦੀ ਪਾਲਣਾ ਕਰੀਏ। ਇਕੱਲੇ ਬੱਚੇ ਤਾਂ ਹੀ ਮੰਨਣਗੇ ਜੇ ਮਾਪੇ ਥੋੜੇ ਸਖਤ ਹੋਣਗੇ। ਠੀਕ ਹੈ ਜੀ? ਤੁਸੀਂ ਐਗਰੀ ਹੋ? ਕਦੇ ਫੋਨ ਕਰਾਣੇ ਸ਼ੁਰੂ ਕਰ ਦਿੰਦੇ ਆ ਪੋਲੀਟੀਕਲ, ਕਿਸੇ ਸਰਪੰਚ ਸਾਹਿਬਾਨ ਤੋਂ, ਕਿਸੇ ਐਮਸੀ ਸਾਹਿਬਾਨ ਤੋਂ, ਕੋਈ ਹੋਰ ਸਾਡੇ ਜਾਣ ਪਛਾਣ ਵਾਲੇ ਤੋਂ। ਕੋਈ ਵੱਡਾ ਕੰਮ ਲਓਗੇ ਮੋਟਰਸਾਈਕਲ ਦੇ ਵੀ, ਸਾਡਾ ਮ- ਬੱਚਾ ਪੰਦਰਾਂ ਸਾਲ ਦਾ ਹੈ, ਮੋਟਰਸਾਈਕਲ ਰੋਕਿਆ, ਉਹਨੂੰ ਛਡਾਓ, ਕਿੰਨਾ ਜ਼ੋਰ ਲਾਉਣਾ ਪੈਂਦਾ ਤੁਹਾਨੂੰ। ਇਹ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੀ ਹੈ, ਜਗ੍ਹਾ ਜਗ੍ਹਾ ਕੈਮਰੇ ਲੱਗੇ ਆ, ਹਰ ਇੱਕ ਵੀਡੀਓ ਬਣਾਉਂਦਾ ਹੈ। ਰੋਕ ਲਿਆ ਬੱਚਾ, ਦੂਸਰੇ ਵੀਡੀਓ ਬਣਾਉਣ ਲੱਗ ਜਾਂਦੇ ਤੇ ਅਸੀਂ ਸਪੇਅਰ ਨਹੀਂ ਕਰ ਪਾਵਾਂਗੇ, ਸਾਡੀ ਮਜਬੂਰੀ ਹੈ। ਇਸ ਕਰਕੇ ਤੁਸੀਂ ਪਲੀਜ਼ ਇਹ ਕੰਮ ਨਾ ਕਰੋ ਜਿਹਦੇ ਨਾਲ ਤੁਸੀਂ ਵੀ ਤੰਗ ਹੋ ਤੇ ਸਾਨੂੰ ਵੀ ਪਰੇਸ਼ਾਨੀ। ਇੱਕ ਸਾਈਬਰ ਕ੍ਰਾਈਮ ਬਹੁਤ ਚੱਲ ਰਿਹਾ, ਬਹੁਤ ਹੀ ਜ਼ਿਆਦਾ ਇਹ ਸਿਸਟਮ ਚੱਲ ਗਿਆ। ਤੁਹਾਨੂੰ ਕਾਲ ਆਉਂਦੀ ਹੈ, ਤੁਹਾਤੋਂ ਕੋਡ ਮੰਗਦੇ ਆ ਉਹ ਬੈਂਕ ਅਕਾਊਂਟ ਦਾ, ਤੁਹਾਡਾ ਏਟੀਐਮ ਬੰਦ ਹੋ ਗਿਆ ਜਾਂ ਤੁਹਾਡੇ ਅਕਾਊਂਟ ਦੇ ਵਿੱਚ ਗਲਤੀ ਨਾਲ ਪੈਸੇ ਚੱਲ ਗਏ। ਇੱਕ ਨਵਾਂ ਸਿਸਟਮ ਆ ਗਿਆ ਕਿ ਤੁਹਾਡੇ ਅਕਾਊਂਟ ਦੇ ਵਿੱਚ ਪੰਜ ਚਾਰ ਸੌ ਰੁਪਇਆ ਪਾ ਦੇਣਾ, ਤੁਹਾਨੂੰ ਕਾਲ ਆਣੀ ਹੈ ਕਿ ਪੰਜ ਸੌ ਰੁਪਇਆ ਗਲਤੀ ਨਾਲ ਪੈ ਗਿਆ ਸਾਡਾ, ਬੈਕ ਕਰ ਦਿਓ। ਪਤਾ ਇਹਦੇ ਬਾਰੇ ਬੱਚਿਆਂ ਨੂੰ? ਬੱਚਿਆਂ ਬੱਚੇ ਵੱਡੇ ਬੱਚੇ ਇਹਨਾਂ ਨੂੰ ਪਤਾ ਹੋਊਗਾ। ਉਹ ਪੰਜ ਸੌ ਰੁਪਏ ਦੀ ਬਜਾਏ ਫਿਰ ਕਈ ਕੁਝ ਜਾਂਦਾ ਵਾਪਸ। ਉਹਨਾਂ ਕੋਲ ਕੋਡ ਚੱਲ ਜਾਂਦਾ ਤੁਹਾਡਾ, ਉਹ ਤੁਹਾਡਾ ਸਾਰਾ ਬੈਂਕ ਅਕਾਊਂਟ, ਇਹ ਆਪਣੇ ਮਾਪਿਆਂ ਨੂੰ ਸਮਝਾਓ, ਬੈਂਕ ਅਕਾਊਂਟ ਸਾਫ਼ ਕਰ ਦਿੰਦੇ ਆ। ਉਸ ਤੋਂ ਇਲਾਵਾ ਹੋਰ ਕਾਲਾਂ ਬਹੁਤ ਆ ਰਹੀਆਂ ਵੀ ਅਸੀਂ ਉੱਥੇ ਹੈ ਆ ਮਿਡ ਡੇ ਮੀਲ ਦਾ ਇੱਕ ਸਕੈਮ ਚੱਲ ਰਿਹਾ ਇੱਥੇ ਪਾਤੜਾਂ ਦੇ ਵਿੱਚ, ਜਿਹੜੇ ਸਕੂਲਾਂ ਦੇ ਵਿੱਚ ਪਰ- ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੇ ਵਾਸਤੇ ਮਿਡ ਡੇ ਮੀਲ ਚੱਲ ਰਿਹਾ, ਉਹਦੇ ਲਈ ਕਾਲ ਆਉਂਦੀ ਹੈ ਵੀ ਮੈਂ ਫਲਾਣੇ ਸਕੂਲ ਦੀ ਪ੍ਰਿੰਸੀਪਲ ਬੋਲ ਰਹੀ ਹਾਂ ਤੇ ਮੇਰੇ ਕੋਲ ਅੱਜ ਕੈਸ਼ ਪੈਸੇ ਦੇਣ ਨੂੰ ਆਏ ਨਹੀਂ, ਵੀ ਤੁਸੀਂ ਪਲੀਜ਼ ਮੇਰੇ ਇੰਨੇ ਪੈਸੇ ਟ੍ਰਾਂਸਫਰ ਕਰ ਦਿਓ, ਮੈਂ ਤੁਹਾਡੇ ਘਰੇ ਜਾਂ ਤੁਹਾਡੀ ਸ਼ਾਪ ਤੇ ਪਤਾ ਕਰ ਲੈਂਦੇ ਵੀ ਕੌਣ ਹੈ ਬੰਦਾ ਇਹ, ਇਹਦਾ ਕੀ ਦੁਕਾਨਦਾਰੀ ਹੈ, ਕੀ ਹੈ, ਮਾੜਾ ਮੋਟਾ ਤੁਰਿਆ ਫਿਰਦਾ ਲੋਕਾਂ ਦੇ ਵਿੱਚ ਵੀ ਤੁਸੀਂ ਇੰਨੇ ਪੈਸੇ ਪਾ ਦਿਓ। ਪਾਤੜਾਂ ਦੇ ਵਿੱਚ ਹੋ ਗਿਆ ਪੰਜ ਸੱਤ ਬੰਦਿਆਂ ਨਾਲ, ਪੰਜ ਸੱਤ ਬੰਦਿਆਂ ਤੋਂ ਪੈਸੇ ਪਵਾ ਲਏ ਗਏ, ਨਾ ਮਾਸਟਰ ਨਹੀਂ ਲੱਭੀ, ਨਾ ਪ੍ਰਿੰਸੀਪਲ ਸਾਹਿਬਾਂ ਨਾਲ ਲੱਭੀ ਹੁਣ ਤੱਕ। ਉਹ ਜਲਾਲਾਬਾਦ ਦੀ ਨਿਕਲੀ ਹੈ, ਮੈਂ ਹੁਣ ਉਹਦਾ ਕੱਲ੍ਹ ਗਰਾਊਂਡ ਦੇ ਵਿੱਚ। ਜਾਂ ਤੀਸਰਾ ਤੁਹਾਨੂੰ ਕਾਲ ਆਉਂਦੀ ਵੀ ਤੁਹਾਡਾ ਕਾਰਡ ਏਟੀਐਮ ਬਲੌਕ ਹੋ ਗਿਆ, ਉਹ ਚਾਲੂ ਕਰਨਾ, ਕੁਛ ਕਰਨਾ, ਕੁਛ ਨਹੀਂ ਦੇਣਾ ਹੈਗਾ ਆਪਣਾ। ਸ਼ੇਅਰ ਕਰਦੇ ਨੇ, ਅਜੇ ਵੀ ਲੋਕਾਂ ਤੋਂ ਗਲਤੀਆਂ ਹੋ ਰਹੀਆਂ ਨੇ, ਫਿਰ ਉਹ ਆਉਂਦੇ ਨੇ ਥਾਣੇ ਦੇ ਵਿੱਚ, ਸਾਡਾ ਆਹ ਕਰੋ। ਉਹ ਕੀ ਹੁੰਦਾ, ਉਹ ਲੋਕ ਇੱਥੋਂ ਦੇ ਨਹੀਂ ਹੈਗੇ। ਕੋਈ ਮਦਰਾਸ ਬੈਠਾ, ਕੋਈ ਝਾਰਖੰਡ ਬੈਠਾ, ਵੈਸਟ ਬੰਗਾਲ ਦੇ ਬਾਰਡਰ ਤੇ, ਖਾਸ ਕਰਕੇ ਅਫਗਾਨਿਸਤਾਨ ਵਾਲੇ, ਉਸ ਬਾਰਡਰ ਤੇ ਕ੍ਰਾਈਮ ਹੋ ਰਿਹਾ ਜ਼ਿਆਦਾ। ਕ੍ਰਾਈਮ ਕਰਨ ਵਾਲੇ ਬਿਲਕੁਲ ਕੋਰੇ ਅਨਪੜ੍ਹ। ਤੁਸੀਂ ਪੜ੍ਹਿਆ ਲਿਖਿਆ ਨਾਲ ਕ੍ਰਾਈਮ ਕਰਨ ਵਾਲੇ ਬੰਦੇ ਕੌਣ ਨੇ? ਜਿਨ੍ਹਾਂ ਨੇ ਕਦੇ ਸਕੂਲ ਦਾ ਮੂੰਹ ਨਹੀਂ ਦੇਖਿਆ, ਉਹ ਬੰਦੇ ਨੇ। ਫਿਲਮ ਵੀ ਬਣੀ ਹੈ ਅਜੇ ਦੇਵਗਨ ਦੀ, ਉਹ ਦੇਖ ਵੀ ਲਿਓ ਤੁਸੀਂ ਉਸ ਕ੍ਰਾਈਮ ਤੇ। ਜਦੋਂ ਪੁਲਿਸ ਜਾਂਦੀ ਆ ਰੇਡ ਮਾਰਨੀ, ਪੱਥਰ ਮਾਰਦੇ ਨੇ ਉਹਨਾਂ ਦੇ ਜਾ ਕੇ, ਇਕੱਠੇ ਹੋ ਜਾਂਦੇ ਨੇ ਅਨਪੜ੍ਹ ਟੋਲਾ।
ਪਲੱਸ ਨਾਈਨ ਟੂ ਦਾ ਨੰਬਰ ਲੈ, ਪਲੱਸ ਨਾਈਨ।
ਹੈਂ ਤੁਹਾਡਾ ਕੋਡ ਲੈ ਸਕਦੇ, WhatsApp O T P code ਲੈ ਜਾਣਾ ਉਹਨਾਂ ਨੇ ਤਰੀਕੇ ਨਾਲ ਤੁਹਾਨੂੰ ਗੱਲਾਂ 'ਚ ਫਸਲਾ ਪਾਕਿਸਤਾਨ ਦੇ ਬਾਰਡਰ ਤੇ। ਇਹ ਸਾਈਬਰ ਕ੍ਰਾਈਮ ਦਾ ਬਹੁਤ ਹੀ ਧਿਆਨ ਰੱਖਣ ਵਾਲੀ ਗੱਲ ਹੈ, ਇਹਦਾ ਧਿਆਨ ਰੱਖੋ। ਆਪਣੇ ਮਾਪਿਆਂ ਨੂੰ ਵੀ ਦੱਸੋ ਜਿਨ੍ਹਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਖਾਸ।
Sardar Surinder Pal Singh is going to inform you about traffic signals and traffic rules. Thank you, sir.
ਬਾਰੇ ਦੱਸ ਰਿਹਾ। ਇੱਕ ਤਾਂ ਜਿਹੜੇ ਮੋਟਰਸਾਈਕਲ ਤੇ ਤਿੰਨ ਤਿੰਨ ਬਹਿ ਕੇ ਲੰਘਦੇ ਨੇ, ਪੁਲਿਸ ਨੂੰ ਦਾ ਨਾਕਾ ਲੱਗਾ ਹੁੰਦਾ, ਵੇਖ ਕੇ ਨਾ ਇੱਕ ਨਾਲ ਯੂ ਟਰਨ ਲੈਂਦੇ ਬੈਗ ਤੇ ਪਿੱਛੇ ਇਹ ਨਹੀਂ ਵੇਂਹਦੇ ਗੱਡੀ ਆਉਂਦੀ ਤੇ ਉੱਤੇ ਚੜ੍ਹ ਜੇਗੀ ਕਿ ਨਹੀਂ। ਕਰਦੇ ਹੋ ਨਾ ਇਹ ਤਾਂ, ਇਹ ਨਹੀਂ ਬਿਲਕੁਲ ਵੀ ਕਰਨਾ, ਠੀਕ ਆ? ਤਿੰਨ ਸਵਾਰੀਆਂ ਬਹਿਣੀਆਂ ਨਹੀਂ। ਵੈਸੇ ਅੰਡਰ ਏਜ ਮੋਟਰਸਾਈਕਲ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਕਾਨੂੰਨ ਦਾ ਹੁਣ, ਐਸਐਚਓ ਸਾਹਿਬ ਨੇ ਦੱਸ ਦਿੱਤਾ ਤੁਹਾਨੂੰ ਵੀ ਅੰਡਰ ਏਜ ਕੋਈ ਵੀ ਮੋਟਰਸਾਈਕਲ ਨਹੀਂ ਚਲਾਊਗਾ। ਸਜ਼ਾ ਬਾਰੇ ਵੀ ਪਤਾ ਲੱਗ ਗਿਆ, ਜੁਰਮਾਨੇ ਬਾਰੇ ਵੀ ਪਤਾ ਲੱਗ ਗਿਆ। ਤੇ ਇੱਕ ਹੈਲਮਟ ਨਹੀਂ ਪਾਉਂਦੇ, ਹੈਲਮਟ ਜਿਹੜਾ ਮੋਟਰਸਾਈਕਲ ਨਾਲ ਟੰਗਿਆ ਹੁੰਦਾ ਇਹਨਾਂ ਨੇ, ਉਹਦੇ ਤੇ ਥੋੜ੍ਹਾ ਜਿਹਾ ਕੰਟਰੋਲ ਰੱਖੋ ਆਪਣਾ। ਹੈਲਮਟ ਜਿਹੜਾ ਸਿਰ ਤੇ ਲਾਓ। ਹੈਲਮਟ ਦਾ ਬੈਨੀਫਿਟ ਇਹੋ ਹੀ ਆ ਵੀ ਕਦੇ ਡਿੱਗਦਾ ਜਾਂ ਕੋਈ ਐਕਸੀਡੈਂਟ ਹੁੰਦਾ, ਸਿਰ ਤੇ ਸੱਟ ਨਹੀਂ ਵੱਜਦੀ। ਸਿਰ ਤੇ ਸੱਟ ਵੱਜੀ ਤੇ ਬੰਦਾ ਗਿਆ, ਠੀਕ ਹੈ ਨਾ? ਤੇ ਇੱਕ ਮੈਂ ਸਭ ਤੋਂ ਵੱਡੀ ਇਹ ਚੀਜ਼ ਵੇਖਦਾ, ਜਦੋਂ ਮੋਟਰਸਾਈਕਲ ਤੇ ਚੜ੍ਹਦੇ ਨੇ ਬੱਚੇ ਤੇ ਭਜਾਉਂਦੇ ਨੇ ਇੱਕ ਦੂਜੇ ਤੋਂ ਅੱਗੇ ਕੱਢਦੇ ਨੇ, ਜਿੱਦ ਲਾਉਂਦੇ ਨੇ ਇੱਕ ਦੂਜੇ ਨਾਲ ਮੋਟਰਸਾਈਕਲ ਦੇ ਨਾਲ, ਐਨ ਕਾਂਟੀਆਂ ਮਾਰਦੇ ਜਾਂਦੇ ਨੇ ਅੱਗੇ ਪਿੱਛੇ ਨੂੰ, ਤੇ ਉਹ ਵੀ ਐਕਸੀਡੈਂਟ ਦਾ ਕਾਰਨ ਬਣਦਾ। ਇਹ ਤੋਂ ਵੀ ਅਪਲਾਈ ਕਰਨਾ ਆਪਾਂ, ਠੀਕ ਹੈ ਨਾ? ਤੇ ਦੂਜਾ ਜਦੋਂ ਜਿਹੜੇ ਬੱਸ ਤੇ ਕਿਹੜੇ ਕਿਹੜੇ ਬੱਚੇ ਜਾਂਦੇ ਨੇ ਬਈ, ਇਹ ਬੱਸ 'ਚੋਂ ਉਤਰਨ ਲੱਗਿਆਂ ਤੇ ਚੜ੍ਹਨ ਲੱਗਿਆਂ, ਜਦੋਂ ਬੱਸ ਆਪਣੀ ਰੋਡ ਦੇ ਖੱਬੇ ਪਾਸੇ ਖੜ ਜਾਂਦੀ ਆ, ਕੀ ਕਰਦੇ ਬੱਚੇ ਬੱਸ ਦੇ ਅੱਗੋਂ ਦੀ ਲੰਘ ਹੁੰਦੇ ਨੇ ਦੂਜੇ ਪਾਸੇ ਨੂੰ। ਉਹ ਖਿਆਲ ਰੱਖਣਾ ਵੀ ਪਿੱਛੋਂ ਦੂਜੇ ਸਾਈਡ ਤੋਂ ਗੱਡੀ ਜਿਹੜੀ ਆਪਣੀ ਸਾਈਡ।
ਰਿਸਪੈਕਟਡ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਅਤੇ ਮੇਰੇ ਪਿਆਰੇ ਬੱਚਿਓ, ਜਿਵੇਂ ਇਹ ਰੂਲ ਜਿਹੜਾ ਗਵਰਨਮੈਂਟ ਦਾ ਰੂਲ ਅੱਜ ਸਾਰਾ ਆਪਾਂ ਨੂੰ ਦੱਸਣ ਆਏ ਨੇ, it's not a new rule. Already ਇਹ ਰੂਲ ਬਣਿਆ ਹੋਇਆ ਹੈ ਕਿ ਜਿਹੜਾ ਬੱਚਾ ਨਾਬਾਲਗ ਹੈ, the child is not adult child, ਉਹ ਕੋਈ ਵੀ ਵਹੀਕਲ ਡਰਾਈਵ ਨਹੀਂ ਕਰ ਸਕਦਾ। ਹੁਣ ਤੱਕ ਗਵਰਨਮੈਂਟ ਨੇ ਇਸ ਰੂਲ ਨੂੰ ਸਟ੍ਰਿਕਟਲੀ ਫੋਲੋ ਨਹੀਂ ਕੀਤਾ ਸੀ, ਬਟ ਇੱਕ ਅਗਸਤ ਤੋਂ ਇਹ ਰੂਲ ਹੈ ਜਿਹੜਾ ਇਹ ਸਟ੍ਰਿਕਟਲੀ ਫੋਲੋ ਹੋਏਗਾ ਔਰ ਇਹ ਤੁਹਾਡੇ ਬੈਨੀਫਿਟ ਲਈ ਹੈ। The students, those who are coming on the vehicles, they want to come on the vehicles, ਤਾਂ ਉਹ ਨੇੜੇ ਵਾਲੇ ਬੱਚੇ ਸਾਈਕਲਸ ਲੈਣ, ਠੀਕ ਹੈ? ਇੱਕ ਤਾਂ ਤੁਹਾਡੀ ਐਕਸਰਸਾਈਜ਼ ਹੋਏਗੀ, ਦੂਸਰਾ ਤੁਹਾਡਾ ਤੇਲ ਬਚੇਗਾ, ਪੋਲਿਊਸ਼ਨ ਘਟੇਗਾ, ਪੈਸੇ ਬਚਣਗੇ ਪੈਰੈਂਟਸ ਦੇ ਔਰ ਤੁਸੀਂ ਰੂਲ ਫੋਲੋ ਕਰ ਲੋਗੇ, ਠੀਕ ਹੈ ਜੀ? ਸੋ ਵੀ ਨੀਡ ਟੂ, ਅਸੀਂ ਤੁਹਾਨੂੰ ਬਾਰ-ਬਾਰ ਪਹਿਲਾਂ ਵੀ ਬਹੁਤ ਸਾਰੀਆਂ ਹਦਾਇਤਾਂ ਦੇ ਚੁੱਕੇ ਹਾਂ। ਗੇਟ ਦੇ ਬਾਹਰ ਅਸੀਂ ਇੱਕ ਬੈਨਰ ਲਗਾਇਆ ਹੋਇਆ ਹੈ ਕਿ ਪ੍ਰਾਈਵੇਟ ਵਹੀਕਲ ਹੈ ਜਿਹੜਾ ਉਹ ਸਕੂਲ ਦੇ ਅੰਦਰ ਅਲਾਉਡ ਨਹੀਂ ਹੈ। ਤੁਸੀਂ ਪੜ੍ਹਿਆ ਨਾ ਬੈਨਰ, ਹੈ ਨਾ? ਸੋ ਅਸੀਂ ਬ- ਹਮੇਸ਼ਾ ਹੀ ਤੁਹਾਨੂੰ ਵਾਰਨ ਕਰਦੇ ਰਹਿੰਦੇ ਹਾਂ, ਬਟ ਤੁਹਾਡੇ ਮਾਪੇ ਨੇ ਜਿਹੜੇ, ਤੁਹਾਡੇ ਪੈਰੈਂਟਸ ਨੇ ਜਿਹੜੇ, ਉਹ ਸਾਡਾ ਸਾਥ ਨਹੀਂ ਦਿੰਦੇ ਇਸ ਗੱਲ 'ਚ। ਸੋ ਇਹ ਰੂਲ ਤੁਹਾਡੇ ਲਈ ਬਣਾਇਆ ਗਿਆ ਹੈ। ਸੋ ਸਾਨੂੰ ਗਵਰਨਮੈਂਟ ਦੇ ਰੂਲਸ ਦਾ ਕੋਈ ਵੀ ਆਰਡਰ ਪਾਸ ਹੁੰਦਾ, we need to support that orders, ਕਿਉਂਕਿ ਉਹ ਸਾਡੇ ਬੈਨੀਫਿਟ ਲਈ ਬਣਾਇਆ ਜਾਂਦਾ। ਪੁਲਿਸ ਸਟੇਸ਼ਨ ਤੋਂ ਜਿੰਨੀ ਵੀ ਟੀਮ ਆਈ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਮੇਰੇ ਬੱਚਿਆਂ ਨੂੰ ਇਸ ਚੀਜ਼ ਤੋਂ ਅਵੇਅਰ ਕਰਾਇਆ। ਔਰ ਦ ਮੋਸਟ ਇੰਪੋਰਟੈਂਟ ਥਿੰਗ ਜਿਹੜੀ ਸਰ ਨੇ ਸਾਈਬਰ ਕ੍ਰਾਈਮ ਕਹੀ ਹੈ, true, it's happening with me, two times happen this thing. ਮੇਰੇ ਨਾਲ ਇਹ ਚੀਜ਼ ਦੋ ਵਾਰ ਹੋ ਚੁੱਕੀ ਹੈ। ਪੰਦਰਾਂ ਵੀਹ ਦਿਨ ਪਹਿਲਾਂ ਸਕੂਲ ਦੇ ਵਿੱਚ ਹੀ ਮੈਨੂੰ ਫੋਨ ਆਇਆ ਕਿ ਮੈਮ, ਤੁਸੀਂ ਇੱਕ packet of A T Ms apply ਕੀਤਾ ਹੋਇਆ ਤੇ ਅਸੀਂ ਕਸਟਮ ਡਿਪਾਰਟਮੈਂਟ ਚੋਂ ਬੋਲ ਰਹੇ ਹਾਂ। Then I I denied them ਕਿ ਮੇਰਾ ਕੋਈ ਐਸਾ ਮੈਂ A T M, ਕਿਉਂਕਿ I am aware, I am adult, ਮੈਨੂੰ ਉਸ ਚੀਜ਼ ਦਾ ਪਤਾ ਹੁੰਦਾ ਹੈ ਕਿ ਮੈਂ ਉਸ ਚੀਜ਼ ਦਾ ਆਨਸਰ ਕਿਵੇਂ ਕਰਨਾ ਹੈ। ਬਟ ਤੁਸੀਂ, you are young ones, ਤੁਹਾਨੂੰ ਪਤਾ ਨਹੀਂ ਲੱਗਦਾ ਜਦੋਂ ਤੁਹਾਡੇ ਕੋਲੇ ਕੋਈ ਐਸੀ ਕਾਲ ਆਉਂਦੀ ਹੈ ਜਾਂ ਤੁਹਾਡੇ ਪੈਰੈਂਟਸ ਨੂੰ, you need to aware them. ਤਾਂ ਉਹਨਾਂ ਨੇ ਮੈਨੂੰ ਕਾਫੀ ਫੋਰਸ ਕੀਤਾ ਕਿ ਤੁਹਾਡੇ ਕੋਲੇ ਜਦੋਂ ਤੁਹਾਨੂੰ ਅਸੀਂ ਅਰੈਸਟ ਕਰਕੇ, ਮੈਂ ਕਿਹਾ ਕੋਈ ਗੱਲ ਨਹੀਂ, whatever you want you can. ਤਾਂ ਮੈਂ ਉਹ ਫੋਨ ਕੱਟਤਾ। ਉਸ ਤੋਂ ਬਾਅਦ ਮੇਰੇ ਕੋਲੇ ਵਾਈਸ ਪ੍ਰਿੰਸੀਪਲ ਮੈਮ ਆਏ, ਆਈ ਗਿਵਨ ਨੰਬਰ। ਮੈਂ ਕਿਹਾ ਮੈਮ, ਇਸ ਨੰਬਰ ਤੇ ਕਾਲ ਕਰਕੇ ਦੇਖੋ ਕੌਣ ਬੋਲਦਾ। Then ma'am called. Ma'am ਨੇ ਕਿਹਾ ਕਿ ਤੁਸੀਂ ਮੈਨੂੰ ਫੋਨ ਕੀਤਾ ਸੀ ਥੋੜੀ ਦੇਰ ਪਹਿਲਾਂ। ਤਾਂ ਹੀ ਵਾਸ ਸਰਪ੍ਰਾਈਜ਼ਡ ਤੇ ਮੈਮ ਨੇ ਮੈਮ ਨੂੰ ਕਹਿੰਦੇ ਮੈਂ ਇਸ ਨੰਬਰ ਤੇ ਤਾਂ ਕੀਤਾ ਨਹੀਂ। ਮੈਮ ਨੇ ਕਿਹਾ ਕਿ ਮੇਰਾ ਦੂਜਾ ਨੰਬਰ ਹੈ। Then the person cut the phone. ਠੀਕ ਹੈ ਜੀ। Three days back I reached at home by three fifteen minutes past. ਤੂੰ ਕਿੱਥੇ ਹੈ, ਸੇਫ ਆ? ਕਹਿੰਦੀ ਮੈਂ I am at my P G. Then I switch off my phone.
ਸਵਾ ਕੁ ਚਾਰ ਜਦੋਂ ਮੈਂ I get up, I wake up, ਤਾਂ ਮੈਂ ਉੱਠ ਕੇ ਦੁਬਾਰਾ ਤੋਂ ਕਾਲ ਕੀਤਾ। That was WhatsApp call. The person did not pick the call. ਮਤਲਬ ਐਦਾਂ ਦੀਆਂ ਕਾਲਸ, ਥ੍ਰੈਟਨਿੰਗ ਕਾਲਸ, ਐਦਾਂ ਦੀਆਂ ਕਾਲਸ, they are trying ਕਿ ਹੋ ਸਕਦਾ ਬੰਦਾ ਜਿਹੜਾ ਉਹ ਤੁਹਾਡੇ ਕਿਤੇ ਨਾ ਕਿਤੇ ਜਾਲ 'ਚ ਫਸ ਜਾਏ। So we need to avoid such type of calls. ਬਹੁਤ ਤਰ੍ਹਾਂ ਦੀਆਂ ਕਾਲਸ ਨੇ ਜਿਹੜੀਆਂ ਤੁਹਾਨੂੰ ਜਿਹੜੀਆਂ ਅਨਨੋਨ ਨੰਬਰਸ ਤੋਂ ਆਉਂਦੀਆਂ ਨੇ, ਠੀਕ ਹੈ? ਸੋ ਆਪਣੇ ਪੈਰੈਂਟਸ ਨੂੰ ਵੀ ਦੱਸੋਗੇ ਇਹਨਾਂ ਗੱਲਾਂ ਬਾਰੇ, ਤੁਸੀਂ ਵੀ ਅਵੇਅਰ ਰਹੋਗੇ ਔਰ ਆਪਣੀਆਂ ਕੋਈ ਵੀ ਪਿਕਚਰਸ ਫੇਸਬੁੱਕ ਦੇ ਉੱਪਰ, ਇੰਸਟਾ ਦੇ ਉੱਪਰ you will not upload it. Face ਤੁਹਾਡਾ, ਬਾਡੀ ਕਿਸੇ ਹੋਰ ਦੀ ਹੈ। So these also are happening in this these days.
Cycles or you are coming in school transport. Even you can have, as others are coming in private vans, uh, some parents have hired, you can do that. But you can discuss with your parents.
You can discuss with your parents what is
ਜਿਹੜਾ ਕਾਨੂੰਨ ਪਾਸ ਹੋਇਆ, ਹੁਣ ਇੱਕ ਅਗਸਤ ਤੋਂ ਲਾਗੂ ਹੋਏਗਾ ਕਿ ਜਿਹੜੇ ਬੱਚੇ ਨਾਬਾਲਗ ਨੇ, ਕੋਈ ਵਹੀਕਲ ਚਲਾਉਂਦੇ ਪਾਏ ਗਏ ਤੇ ਉਹਨਾਂ ਦੇ ਮਾਪਿਆਂ ਨੂੰ ਪਲੱਸ ਸਜ਼ਾ ਤੇ ਪਲੱਸ ਜੁਰਮਾਨੇ ਬਾਰੇ ਜਾਣਕਾਰੀ ਦਿੱਤੀ ਗਈ। ਉਹਦੇ ਬਾਰੇ ਅਵੇਅਰਨੈਸ ਕੈਂਪ ਲਗਾਇਆ ਗਿਆ ਤੇ ਸਕੂਲ ਦੇ ਸਟਾਫ ਤੇ ਪ੍ਰਿੰਸੀਪਲ ਸਾਹਿਬ ਨੇ ਬਹੁਤ ਸਪੋਰਟ ਕੀਤਾ ਤੇ ਮਾਪਿਆਂ ਨੇ ਵੀ ਇਸ ਗੱਲ ਨੂੰ ਸਾਨੂੰ ਇੰਸ਼ੋਰ ਕੀਤਾ ਵੀ ਅਸੀਂ ਇਹ ਬਿਲਕੁਲ ਲਾਗੂ ਹੋਣ ਵਿੱਚ ਤੁਹਾਡੀ ਮਦਦ ਕਰਾਂਗੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਇੱਕ ਅਗਸਤ ਤੋਂ ਬਾਅਦ?
ਮਾਪਿਆਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਕਿ ਵੀ ਤੁਸੀਂ ਵੀ ਇਹ ਗਵਰਨਮੈਂਟ ਦੇ ਰੂਲ ਨੂੰ ਫੋਲੋ ਕਰੋ ਤੇ ਬੱਚਿਆਂ ਨੂੰ ਇਹ ਵਹੀਕਲ ਨਾ ਦਿੱਤੇ ਜਾਣ। ਜੇ ਕੋਈ ਜ਼ਰੂਰਤ ਹੈਗੀ ਐਮਰਜੈਂਸੀ ਤਾਂ ਉਹ ਖੁਦ ਛੱਡ ਕੇ ਜਾਣ ਉਹਨਾਂ ਨੂੰ। ਸਾਈਬਰ ਕ੍ਰਾਈਮ ਬਾਰੇ ਇਹੀ ਹੈ, ਜਿਹੜੀਆਂ ਕਾਲਾਂ, ਫੇਕ ਕਾਲਾਂ ਆਉਣੀਆਂ ਨੇ, ਕੋਈ ਪਾਕਿਸਤਾਨ ਦੇ ਨੰਬਰ ਤੋਂ ਆਉਂਦੀ ਹੈ ਜਾਂ ਕਿਸੇ ਤੋਂ ਆਉਂਦੀ, ਉਹਨੂੰ ਅਟੈਂਡ ਨਾ ਕੀਤਾ ਜਾਵੇ, ਉਹਦਾ ਜਵਾਬ ਨਾ ਦਿੱਤਾ ਜਾਵੇ, O T P ਵਗੈਰਾ ਮੰਗਦੇ ਉਹ ਨਾ ਦਿੱਤਾ ਜਾਵੇ।
ਇਹ ਅ, ਜਿਹੜਾ ਅੱਜ ਦਾ ਮੁੱਖ ਵਿਸ਼ਾ ਸੀਗਾ, ਟ੍ਰੈਫਿਕ ਰੂਲਸ ਦੇ ਉੱਪਰ ਹੈ। ਤਾਂ ਗਵਰਨਮੈਂਟ ਦਾ ਇੱਕ ਬਹੁਤ ਵੱਡਾ ਹੰਬਲ ਹੈ, ਗਵਰਨਮੈਂਟ ਨੇ ਇੱਕ ਰੂਲ ਪਾਸ ਕੀਤਾ ਹੈ ਕਿ ਅਠਾਰਾਂ ਸਾਲ ਤੋਂ ਘੱਟ ਜੇਕਰ ਕੋਈ ਬੱਚਾ ਕੋਈ ਵੀ ਵਹੀਕਲ, ਈਦਰ ਮੋਟਰਸਾਈਕਲ, ਸਕੂਟਰ, ਗੱਡੀ ਜਾਂ ਕੋਈ ਵੀ ਵਹੀਕਲ ਡਰਾਈਵ ਕਰਦਾ ਹੈ, ਤਾਂ ਉਹਦੇ ਪੈਰੈਂਟਸ ਨੇ ਜਿਹੜੇ ਉਨ- ਉਹ ਸਜ਼ਾ ਦੇ ਭਾਗੀਦਾਰ ਹੋਣਗੇ। ਸੋ ਮੇਰੇ ਅਕੋਰਡਿੰਗ ਗਵਰਨਮੈਂਟ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਸਾਨੂੰ ਗਵਰਨਮੈਂਟ ਦਾ ਮਿਲ ਕੇ ਸਾਥ ਦੇਣਾ ਚਾਹੀਦਾ। ਅੱਜ ਦਾ ਜਿਹੜਾ ਇਹ ਅਵੇਅਰਨੈਸ ਕੈਂਪ ਸੀਗਾ, ਇਹ ਪਾਤੜਾਂ ਪੁਲਿਸ ਵੱਲੋਂ ਐਸਐਚਓ ਯਸ਼ਪਾਲ ਸ਼ਰਮਾ ਜੀ ਦੀ ਪੂਰੀ ਟੀਮ ਸਾਡੇ ਕੋਲ ਆਈ ਹੈ ਤੇ ਉਹਨਾਂ ਨੇ ਬੜੇ ਹੀ ਸੋਹਣੇ ਢੰਗ ਨਾਲ ਸਾਡੇ ਬੱਚਿਆਂ ਨੂੰ ਅਵੇਅਰ ਕੀਤਾ ਹੈ। ਸੋ ਅਸੀਂ ਧੰਨਵਾਦ ਹਾਂ ਪਾਤੜਾਂ ਅ, ਪੁਲਿਸ ਦੇ ਤੇ ਅਸੀਂ ਇਸ ਜੋ ਗਵਰਨਮੈਂਟ ਨੇ ਇੱਕ ਰੂਲ ਪਾਸ ਕੀਤਾ ਹੈ, ਅਸੀਂ ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਇਸ ਜਿਹੜੀ ਇੱਕ ਅਵੇਅਰਨੈਸ ਔਰ ਇੱਕ ਰੂਲ ਪਾਸ ਕੀਤਾ ਹੈ, ਉਹਨੂੰ ਅਸੀਂ ਸਕਸੈਸਫੁਲ ਕਰਨ ਲਈ ਗਵਰਨਮੈਂਟ ਦਾ ਸਾਥ ਦੇਵਾਂਗੇ।
ਅੱਜ ਇੱਕ ਪ੍ਰੋਗਰਾਮ ਚਲਾਇਆ ਗਿਆ, ਕੀ ਪ੍ਰੋਗਰਾਮ ਸੀ, ਕੀ ਦੱਸਿਆ ਗਿਆ ਅੱਜ?
ਜਿਹੜਾ ਸਰਕਾਰ ਨੇ ਰੂਲ ਪਾਸ ਕੀਤਾ, ਬਹੁਤ ਵਧੀਆ ਰੂਲ ਹੈ।
ਕੀ ਰੂਲ ਪਾਸ ਕੀਤਾ ਹੈ?
ਕਿ ਜਿਹੜੇ ਬੱਚਾ ਅਠਾਰਾਂ ਸਾਲ ਤੋਂ ਘੱਟ ਹੈ, ਜੇ ਕੋਈ ਵਹੀਕਲ ਚਲਾਉਂਦਾ ਮਿਲਿਆ, ਉਹਦੇ ਪੇਰੈਂਟਸ ਨੂੰ ਤਿੰਨ ਸਾਲ ਦੀ ਸਜ਼ਾ ਹੋਊਗੀ ਤੇ ਉਹਨਾਂ ਨੂੰ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੈ।
ਹਾਂ ਕੀ ਲੱਗਦਾ, ਫਾਇਦਾ ਹੋਊਗਾ ਇਹਦੇ ਨਾਲ ਬੱਚਿਆਂ ਦਾ?
ਫਾਇਦਾ ਹੋਊਗਾ, ਬੱਚਿਆਂ ਦਾ ਫਾਇਦਾ ਹੈ, ਐਕਸੀਡੈਂਟ ਤੋਂ ਬਹੁਤ ਫਾਇਦਾ ਹੋਊਗਾ, ਜੇ ਐਕਸੀਡੈਂਟ ਘਟਣਗੇ।
ਕੀ ਕਹਿਣਾ ਚਾਹੁੰਦੇ ਹੋ ਹੋਰਾਂ ਨੂੰ, ਬੱਚਿਆਂ ਨੂੰ?
ਮੈਂ ਹੋਰਾਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਕਿ ਇਹਦੇ ਨਾਲ ਇਹਦੇ ਨਾਲ ਅਵੇਅਰ ਹੋ, ਇਹਦੇ ਨਾਲ ਤੁਸੀਂ ਕੋਆਪਰੇਟ ਕੋਆਪਰੇਟ ਕਰੋ।
ਪੁਸ਼ਪਿੰਦਰ ਕੌਰ।
ਕੀ ਪ੍ਰੋਗਰਾਮ ਸੀ ਤੁਹਾਡੇ ਸਕੂਲ 'ਚ ਅੱਜ?
ਟ੍ਰੈਫਿਕ ਰੂਲਸ ਦੇ ਬਾਰੇ ਦੱਸਣ ਆਏ ਸੀ, ਕਿਉਂਕਿ ਸਾਡੇ ਸਕੂਲ ਦੇ ਵਿੱਚ ਬਹੁਤ ਸਟੂਡੈਂਟਸ ਆਪਣੀ ਬਾਈਕਸ ਤੇ ਆਉਂਦੇ ਸੀ, ਜੋ ਕਿ ਨਹੀਂ ਸਹੀ ਹੈਗਾ, because ਅਸੀਂ ਅੰਡਰ ਏਜ ਹਾਂ ਅਠਾਰਾਂ ਦੇ, ਤਾਂ ਕਰਕੇ ਸਾਡੀ ਪ੍ਰੋਟੈਕਸ਼ਨ ਲਈ ਹੈ ਜੋ ਸਾਰੇ ਗਵਰਨਮੈਂਟ ਨੇ ਰੂਲਸ ਬਣਾਏ ਨੇ, ਇਹ ਸਾਡੇ ਵੈਲਫੇਅਰ ਲਈ, ਤੇ ਮੈਂ ਇਹਨਾਂ ਨੂੰ ਪੂਰੀ ਤਰ੍ਹਾਂ ਸਹਿਮਤ ਹਾਂ। ਇਹਨਾਂ ਨੇ ਸਹੀ ਡਿਸੀਜਨ ਲਿਆ ਗਿਆ, ਕਿਉਂਕਿ ਇਸ ਬੱਚਿਆਂ ਦੀ ਪ੍ਰੋਟੈਕਸ਼ਨ ਲਈ ਜੋ ਕੀਤਾ ਜਾ ਰਿਹਾ।
ਕੀ ਹੋਊਗਾ ਫਾਇਦਾ ਇਹਦੇ ਨਾਲ?
ਇਹਦੇ ਨਾਲ ਐਕਸੀਡੈਂਟਸ ਘਟਣਗੇ, ਨਾਲ ਹੀ ਬੱਚੇ ਵੀ ਅਵੇਅਰ ਹੋਣਗੇ, ਤੋਂ ਪੋਲਿਊਸ਼ਨ ਵੀ ਘਟੂਗਾ।
ਹੂੰ।
ਇਹਦੇ ਬਹੁਤ ਸਾਰੇ ਫਾਇਦੇ ਨੇ, ਸਰਕਾਰ ਨੇ ਸੋਚ ਕੇ ਇਹ ਸਭ ਕੁਝ ਕੀਤਾ ਹੈ।
ਰਾਜਵਿੰਦਰ ਕੌਰ। ਹਾਂਜੀ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਬਹੁਤ ਵਧੀਆ ਕੀਤਾ ਸਰਕਾਰ ਨੇ, ਕਿਉਂਕਿ ਜਿਹੜੇ ਬੱਚੇ ਸੀਗੇ ਅਠਾਰਾਂ ਸਾਲ ਤੋਂ ਛੋਟੀ ਉਮਰ ਦੇ ਵਿੱਚ ਬਾਈਕ ਲੈ ਕੇ ਆਉਂਦੇ ਸੀ, ਬੱਚੇ ਇੱਕ ਦੂਜੇ ਨਾਲ ਰੇਸਾਂ ਲਗਾਉਂਦੇ ਨੇ, ਅੱਗੇ ਨਿਕਲਣ ਦੀ ਕੋਸ਼ਿਸ਼ ਕਰਦੇ ਨੇ, ਜਿਹਦੇ ਨਾਲ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਜਿਹਦੇ ਕਿ ਅੱਜਕੱਲ ਬੱਚਿਆਂ ਦਾ ਇੱਕ ਇੱਕ ਪੇਰੈਂਟਸ ਦਾ ਇੱਕ ਇੱਕ ਬੱਚਾ ਹੈ, ਜਿਹਦੇ ਨਾਲ ਬੱਚਿਆਂ ਦਾ ਨੁਕਸਾਨ ਹੁੰਦਾ ਹੈ। ਤਾਂ ਇਹ ਚੀਜ਼ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਹੈ ਕਿ ਇਹ ਚੀਜ਼ ਨੂੰ ਰੋਕ ਜਿਹੜੀ ਹੈ ਪੂਰੀ ਹੋਣੀ ਚਾਹੀਦੀ।
ਅੱਜ ਕੌਣ ਆਏ ਸੀ ਇੱਥੇ?
ਅੱਜ ਸਾਡੇ ਕੋਲੇ ਪਾਤੜਾਂ ਤੋਂ ਜਿਹੜੇ ਪੁਲਿਸ ਸਟੇਸ਼ਨ ਦੇ ਐਸਐਚਓ ਸੀਗੇ ਤੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਜਿਹੜੇ ਨੇ, ਉਹ ਸਾਡੇ ਕੋਲੇ ਪਹੁੰਚੇ ਸੀ। ਉਹਨਾਂ ਨੇ ਬੱਚਿਆਂ ਨੂੰ ਅਵੇਅਰ ਕੀਤਾ ਇਸ ਚੀਜ਼ ਬਾਰੇ, ਬੱਚਿਆਂ ਨੂੰ ਜਾਣਕਾਰੀ ਦਿੱਤੀ ਹੈ ਤੇ ਬੱਚਿਆਂ ਨੂੰ ਸਟ੍ਰਿਕਟਲੀ ਕਿਹਾ ਹੈ ਕਿ ਕਿਤੇ ਇਕੱਤੀ ਜੁਲਾਈ ਤੋਂ ਬਾਅਦ ਇੱਕ ਅਗਸਤ ਤੋਂ ਜਿਹੜਾ ਫਾਈਨ ਸ਼ੁਰੂ ਹੋ ਜਾਊਗਾ, ਇਸ ਕਰਕੇ ਬੱਚੇ ਇਸ ਚੀਜ਼ ਤੋਂ ਦੂਰ ਰਹਿਣ।